ਜਾਂਦੇ ਹੋ। ਮੈਂ ਇਹ ਕਿਹਾ ਕਿ ਮੈਨੂੰ ਇਹਦੇ 'ਚ ਕੋਈ ਲੌਜਿਕ ਨਹੀਂ ਸਮਝ ਆਉਂਦਾ ਕਿ ਇੱਕ ਇਹੋ ਜਿਹਾ ਵਿਅਕਤੀ ਜਿਹਦੇ ਤੇ ਉੱਪਰ ਕੋਈ ਉਂਗਲਾਂ ਵੀ ਉੱਠਦੀਆਂ ਰਹੀਆਂ ਹੋਣ ਤੇ ਐਕਸ ਮਿਨਿਸਟਰ ਹੋਵੇ, ਉਹਨੂੰ ਦੇਸ਼ ਦੇ ਰਾਸ਼ਟਰਪਤੀ ਜਿੰਨੀ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਜਿੰਨੀ ਸਿਕਿਉਰਿਟੀ ਮਿਲੇ, ਇਹ ਮੇਰੀ ਸਮਝ ਤੋਂ ਕੀ ਹਰੇਕ ਕਿਸੇ ਦੀ ਸਮਝ ਤੋਂ ਬਾਹਰ ਹੈ। ਇਹ ਮੈਂ ਜ਼ਰੂਰ ਕਿਹਾ, ਠੋਕ ਕੇ ਕਿਹਾ, ਕੱਲ੍ਹ ਵੀ ਕਿਹਾ ਤੇ ਅੱਜ ਵੀ ਕਹਿਣਾ। ਹੁਣ ਉਸ ਤੋਂ ਬਾਅਦ ਜਿਹੜੀ ਵਾਸਤੇ ਅੱਜ ਤੁਹਾਡੇ ਰੂਬਰੂ ਹੋਏ, ਤੁਸੀਂ ਸਾਰੇ ਪਹੁੰਚੇ ਇੱਥੇ, ਉਹਨਾਂ ਨੇ ਜਿਹੜੀ ਗੱਲ ਕਹੀ ਕਿ ਅਮਨ ਅਰੋੜਾ, ਜੇ ਬਿਕਰਮਜੀਤ ਸਿੰਘ ਮਜੀਠੀਆ ਇੰਨਾ ਹੀ ਮਾੜਾ ਤੇ ਅਮਨ ਅਰੋੜਾ ਗੋਡੇ ਨਾਲ ਗੋਡਾ ਜੋੜ ਕੇ ਕਿਉਂ ਬੈਠਾ ਹੈ? ਆਹ ਫੋਟੋ ਉਹਨਾਂ ਨੇ ਦਿਖਾਈ ਹੈ। ਮਜੀਠੀਆ ਸਾਹਿਬ, ਮੈਨੂੰ ਨਾ ਸ਼ੌਂਕ ਕੱਲ੍ਹ ਸੀ ਤੁਹਾਡੇ ਨਾਲ ਗੋਡੇ ਨਾਲ ਗੋਡਾ ਜੋੜ ਕੇ ਬੈਠਣ ਦਾ, ਨਾ ਅੱਜ ਹੈ ਤੇ ਨਾ ਹੀ ਕਦੇ ਮੈਨੂੰ ਲੱਗਦਾ ਤਾਂ ਉਮਰ ਕਦੇ ਹੋਊਗਾ। ਹੁਣ ਸੱਚਾਈ ਇਸ 'ਚ ਇਹ ਹੈ ਕਿ ਮਜੀਠੀਆ ਸਾਹਿਬ ਨੂੰ ਆਦਤ ਹੈ ਸ਼ੁਰਲੀਆਂ ਛੱਡਣ ਦੀ। ਉਹਨਾਂ ਕੋਲ ਗੱਲ ਇੰਨੀ ਕੁ ਹੁੰਦੀ ਹੈ, ਰਾਈ ਦਾ ਪਹਾੜ ਬਣਾ ਕੇ ਉਹ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਤੇ ਲੋਕਾਂ ਨੂੰ ਇਹ ਲੱਗਦਾ ਵੀ ਜਿਵੇਂ ਸਾਰੀ ਦੁਨੀਆ ਭਰ ਦੀ ਜਹਾਨ ਦੀ ਖਬਰ ਹੈ ਜਿਹੜੀ ਉਹ ਇਕੱਲੇ ਬਿਕਰਮ ਮਜੀਠੀਆ ਕੋਲ ਹੀ ਹੁੰਦੀ ਹੈ। ਹੁਣ ਅਸਲ ਕੀ ਹੈ, ਆਹ ਫੋਟੋ ਹੈ ਜਿਹੜੀ ਉਹਨਾਂ ਨੇ ਦਿਖਾਈ ਹੈ, ਇਹ ਜਮਾਂ ਸੱਚੀ ਹੈ। ਅੱਜ ਤੋਂ ਤਕਰੀਬਨ 15 ਦਿਨ ਪਹਿਲਾਂ। ਪਰ ਇਹ ਫੋਟੋ ਹੈ ਕਿੱਥੋਂ ਦੀ? ਫੋਟੋ ਸਹੀ ਹੈ, ਸੱਚੀ ਹੈ, ਪਰ ਜਿਹੜੀ ਗੱਲ ਉਹਨਾਂ ਨੇ ਬਣਾ ਕੇ ਸੁੱਟੀ ਕਿ ਜੀ ਅਮਨ ਅਰੋੜਾ ਮੈਨੂੰ ਇੱਥੇ ਬੈਠਾ ਸੀਗਾ, ਮੈਨੂੰ ਕਹਿੰਦਾ ਜੀ ਕਿ ਭਗਵੰਤ ਮਾਨ ਨੇ ਤਾਂ ਬੇੜਾ ਗਰਕ ਕਰਤਾ ਜੀ, ਇਹ ਕਰਤਾ ਜੀ, ਉਹ ਕਰਤਾ ਜੀ, ਆਪਦੀ ਮੁੱਖ ਮੰਤਰੀ ਨੂੰ ਨਿੰਦੀ ਗਿਆ। ਮੈਂ ਬਿਕਰਮਜੀਤ ਸਿੰਘ ਮਜੀਠੀਆ ਨੂੰ ਚੈਲੰਜ ਕਰਦਾ ਕਿ ਬਿਕਰਮ ਮਜੀਠੀਆ ਬੈਠਾ ਜ਼ਰੂਰਾਂ ਨਾਲ ਬੈਠਾ ਕਿੱਥੇ ਆ? ਜੋ PPSC ਦੇ ਮੈਂਬਰ ਨੇ, ਜਿਨ੍ਹਾਂ ਨੂੰ ਕੋਲ ਚਾਰਜ ਵੀ ਹੈ ਚੇਅਰਮੈਨ ਦਾ, ਬੱਬੂ ਤੀਰ, ਉਹਨਾਂ ਦੇ ਫਾਰਮ ਹਾਊਸ ਤੇ ਉਹਨਾਂ ਨੇ ਅਖੰਡ ਪਾਠ ਸਾਹਿਬ ਦਾ ਭੋਗ ਰੱਖਿਆ ਸੀਗਾ, ਉੱਥੋਂ ਦੀ ਫੋਟੋ ਇਹ। ਤੇ ਉੱਥੇ ਹੋਇਆ ਜਦੋਂ ਮੈਂ ਗਿਆ, ਮੇਰੇ ਜਾਂਦੇ ਨੂੰ ਬਿਕਰਮ ਮਜੀਠੀਆ ਤੇ ਬਾਕੀ ਸਾਰੇ ਲੋਕ ਬੈਠੇ ਸੀਗੇ। ਮੈਂ ਉਹਨਾਂ ਦੇ ਨਾਲ ਅਗਲੇ ਪਾਸੇ ਬੈਠ ਗਿਆ। ਪਾਠ ਚੱਲ ਰਿਹਾ ਸੀਗਾ, ਹਜ਼ੂਰੀ ਰਾਗੀ ਭਾਈ ਹਰਜਿੰਦਰ ਸਿੰਘ ਉਹ ਪਾਠ ਕਰ ਰਹੇ ਸੀਗੇ। ਸਾਰੀ ਸੰਗਤ ਬੈਠ ਕੇ ਉਹਨਾਂ ਦੇ ਦਾ ਪਾਠ ਹੈ ਜਿਹੜਾ, ਸ਼ਬਦ ਹੈ ਜਿਹੜਾ, ਉਹ ਸੁਣ ਰਹੀ ਸੀਗੀ। ਮੈਂ ਉੱਥੇ 15-20 ਮਿੰਟ, ਅੱਧਾ ਘੰਟਾ ਬੈਠਿਆ ਤੇ ਉੱਥੋਂ ਦੁਬਾਰਾ ਮੱਥਾ ਟੇਕ ਕੇ ਉੱਠ ਕੇ ਚਲਾ ਗਿਆ, ਕਿਉਂਕਿ ਉਸੇ ਦਿਨ ਡਾਕਟਰ ਬਲਬੀਰ ਸਿੰਘ ਨੇ ਜਿਹੜੇ, ਉਹਨਾਂ ਦੀ ਮਾਤਾ ਦਾ ਭੋਗ ਸੀਗਾ ਪਟਿਆਲੇ। ਮੇਰੇ ਨਾਲ ਖੁੱਡੀਆਂ ਸਾਹਿਬ ਉਹ ਵੀ ਉੱਠ ਕੇ ਆ ਗਏ, ਅਸੀਂ ਦੋਨਾਂ ਨੇ ਇਕੱਠੇ ਜਾਣਾ ਸੀਗਾ। ਜੇ ਇਸ ਤੋਂ ਵੱਧ ਸਾਡੀ ਜ਼ੁਬਾਨ ਵੀ ਸਾਂਝੀ ਹੋਈ ਹੋਵੇ, ਇੱਕ ਜਦੋਂ ਉੱਠਣ ਲੱਗੇ ਉਦੋਂ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਉਹ ਸਾਰਿਆਂ ਨਾਲ ਜ਼ਰੂਰ ਹੋਈ ਹੈ। ਪਾਠ ਦੇ ਉੱਪਰ ਬੈਠ ਕੇ ਮੈਂ ਐਡਾ ਕਮਲਾ ਤਾਂ ਹੈ ਨਹੀਂਗਾ ਬਿਕਰਮ ਮਜੀਠੀਆ ਸਾਹਿਬ ਕਿ ਪਾਠ ਦੇ ਉੱਪਰ ਬੈਠ ਕੇ ਤੁਹਾਡੇ ਨਾਲ ਮੈਂ ਭਗਵੰਤ ਮਾਨ ਦੀ ਜਾਂ ਪੰਜਾਬ ਸਰਕਾਰ ਦੀਆਂ ਗੱਲਾਂ ਕਰਾਂ ਵੀ ਕਿਹਨੇ ਬੇੜਾ ਡੋਬਤਾ, ਕਿਹਨੇ ਤਾਰਤਾ। ਜੇ ਇਸ ਗੱਲ ਤੋਂ ਭੋਰਾ ਵੱਧ ਅੱਧੀ ਗੱਲ ਵੀ, ਅੱਧਾ ਪਰਸੈਂਟ ਵੀ ਕੋਈ ਗੱਲ ਹੋਈ ਹੋਵੇ ਤਾਂ ਬਿਕਰਮਜੀਤ ਸਿੰਘ ਮਜੀਠੀਆ ਨੂੰ ਮੈਂ ਕਹਿਣਾ ਚਾਹੂੰਗਾ, ਇੱਕ ਫੋਟੋ ਨਹੀਂ ਹੈਗੀਆਂ ਇਹ ਵੀਰ ਮੇਰਿਓ, ਇਹ 27 ਫੋਟੋਆਂ ਨੇ ਮੇਰੇ ਕੋਲੇ, ਤੁਹਾਨੂੰ ਸਾਰੀਆਂ ਭੇਜ ਦਿੰਨਾ। ਇਹਦੇ ਵਿੱਚ, ਇਹਨਾਂ ਫੋਟੋਆਂ ਦੇ ਵਿੱਚ ਜੇ ਮੇਰੀ ਗੱਲ, ਮੈਂ ਸੱਚਾ ਸਹੀ ਆ ਕਿ ਬਿਕਰਮ ਮਜੀਠੀਆ ਸੱਚਾ ਝੂਠਾ ਹੈ। ਭਾਈ ਹਰਜਿੰਦਰ ਸਿੰਘ ਰਾਗੀ ਪਾਠ ਕਰ ਰਹੇ ਨੇ। ਇਹਨਾਂ ਫੋਟੋਆਂ ਦੇ ਵਿੱਚ ਪੈਬੀ ਸਿੱਧੂ ਤਲਵੰਡੀ ਸਾਬੋ ਵਾਲੇ ਉਹ ਵੀ ਆਉਣਗੇ। ਇਹਨਾਂ ਫੋਟੋਆਂ ਦੇ ਵਿੱਚ ਫਤਿਹ ਜੰਗ ਸਿੰਘ ਬਾਜਵਾ ਵੀ ਹਾਜ਼ਰ ਸੀਗੇ। ਇਹਨਾਂ ਫੋਟੋਆਂ ਦੇ ਵਿੱਚ ਪ੍ਰਤਾਪ ਬਾਜਵਾ ਵੀ ਸੀਗੇ। ਇਹਨਾਂ ਫੋਟੋਆਂ ਦੇ ਵਿੱਚ ਆਹ ਸਾਰੀਆਂ ਤੁਹਾਨੂੰ ਮੈਂ ਫੋਟੋ ਭੇਜ ਦੇਣਾ, ਕੱਲੇ ਕੱਲੇ ਬੰਦੇ ਨੂੰ ਜਾ ਕੇ ਪੁੱਛ ਲਿਓ ਵੀ ਜੇ ਉਹਨਾਂ ਨੇ ਅਮਨ ਅਰੋੜੇ ਤੇ ਬਿਕਰਮ ਮਜੀਠੀਆ ਨੂੰ ਕੋਈ ਗੱਲਾਂ ਮਾਰਦੇ ਦੇਖਿਆ ਤੇ ਸੱਚ ਝੂਠ ਦਾ ਨਿਤਾਰਾ ਜਿਹੜਾ ਉਹਦੀ ਹੋ ਜਾਊਗਾ। ਭਾਈ ਹਰਜਿੰਦਰ ਸਿੰਘ ਰਾਗੀ ਜੀ ਨੂੰ ਪੁੱਛ ਲਿਓ ਜਾ ਕੇ ਵੀ ਅਮਨ ਅਰੋੜੇ ਤੇ ਬਿਕਰਮ ਮਜੀਠੀਆ ਨੇ ਕੋਈ ਗੱਲਾਂ ਬਾਤਾਂ ਮਾਰੀਆਂ ਨੇ ਕਿ ਨਹੀਂ ਮਾਰੀਆਂ ਨੇ। ਪਾਠ ਤੇ ਉਹ ਬੈਠੇ ਨੇ, ਹੋਰ ਥਾਂ ਹੈ ਕੋਈ ਨਹੀਂ, ਮੈਂ ਜਾ ਕੇ ਬਰਾਬਰ ਬੈਠ ਗਿਆ, ਮੂਹਰੇ ਬੈਠ। ਸੁਣ ਲਓ, ਸੁਣ ਲਓ, ਮੇਰੀ ਗੱਲ ਸੁਣ ਲਓ। ਹੁਣ ਬਿਕਰਮ ਮਜੀਠੀਆ, ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਤੈਨੂੰ ਭਰਾ ਮੇਰਿਆ, ਗੱਲ ਇਹ ਹੈ ਵੀ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਇੱਕ ਝੂਠੀ ਕਹਾਣੀ ਤੁਸੀਂ ਗੜ੍ਹ ਕੇ ਉਹ ਮੇਰੇ ਸਿਰ ਮੜ੍ਹ ਰਹੇ ਹੋ। ਜੇ ਸਹੀ ਹੋ, ਸੱਚੇ ਹੋ ਤੇ ਜਾਂ ਤਾਂ ਦਰਬਾਰ ਸਾਹਿਬ ਤੁਸੀਂ ਚੜ੍ਹ ਜਾਓ ਤੇ ਜਾਂ ਦਰਬਾਰ ਸਾਹਿਬ ਮੈਂ ਚੜ੍ਹ ਜਾਂਦਾ। ਆਹ ਕੱਲੇ ਕੱਲੇ ਬੰਦੇ ਨੂੰ, ਜਿਹੜੇ ਮੈਂ ਤੁਹਾਨੂੰ ਨਾਮ ਲਏ ਨੇ, ਕੱਲੇ ਕੱਲੇ ਬੰਦੇ ਨੂੰ ਜਾ ਕੇ ਪੁੱਛ ਲਿਓ ਵੀ ਅਮਨ ਅਰੋੜੇ ਨੂੰ ਬਿਕਰਮ ਮਜੀਠੀਏ ਨਾਲ ਕੋਈ ਗੱਲਾਂ ਕਰਦੇ ਦੇਖਿਆ? ਪਾਠ ਤੇ ਦੁਨੀਆ ਬੈਠੀ ਹੈ, ਮੂਹਰੇ ਜਾ ਕੇ ਮੈਂ ਬੈਠ ਗਿਆ ਤੇ ਗੋਡੇ ਨਾਲ ਮੈਨੂੰ ਹੁਣ ਪਰ ਤੁਹਾਡੀਆਂ ਮੈਨੂੰ ਵੀ ਇਹ ਲੱਗਦਾ ਸੀਗਾ ਵੀ ਸ਼ਾਇਦ ਤੁਸੀਂ ਕਦੇ ਕੱਚੀ ਔਰ ਹਲਕੀ ਗੱਲ ਕਰਦੇ ਨਹੀਂ ਹੈਗੇ, ਪਰ ਬਿਕਰਮ ਮਜੀਠੀਆ ਜੀ, ਤੁਹਾਡੀ ਇਸ ਗੱਲ ਤੋਂ ਮੈਨੂੰ ਇੱਕ ਗੱਲ ਪਤਾ ਲੱਗ ਗਿਆ ਵੀ ਤੁਸੀਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਇੱਕ ਹਲਕੀ, ਹੋਛੀ ਔਰ ਘਟੀਆ ਗੱਲ ਸਿਰਫ ਆਪਦੀ ਰਾਜਨੀਤੀ ਚਮਕਾਉਣ ਤੇ ਬਚਾਉਣ ਦੇ ਲਈ ਤੁਸੀਂ ਕਰ ਸਕਦੇ ਹੋ। ਮੇਰੀ ਤੁਹਾਨੂੰ ਬੇਨਤੀ ਇਹ ਹੈ ਕਿ ਜਾਂ ਤਾਂ ਹੁਣ ਇਹ ਚੈਲੰਜ ਮਨਜ਼ੂਰ ਕਰ ਲਿਓ, ਕਿ ਇਹ ਚੈਲੰਜ ਮਨਜ਼ੂਰ ਕਰ ਲਿਓ। ਦੁਬਾਰਾ ਕਹਿ ਰਿਹਾ ਮੈਂ ਕਿ ਮੈਂ ਤੁਹਾਡੇ ਨਾਲ ਬੱਬੂ ਤੀਰਜੀਆਂ ਦੇ ਫਾਰਮ ਹਾਊਸ ਦੇ ਉੱਪਰ ਬੈਠ ਕੇ ਮੈਂ ਤੁਹਾਡੇ ਨਾਲ ਕੋਈ ਵੀ ਸਿਆਸੀ ਗੱਲ ਕੀਤੀ ਹੋਵੇ ਸਿਵਾਏ ਇੱਕ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਤੋਂ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇਹੋ ਜਿਹਾ ਝੂਠਾ ਬੰਦਾ, ਇਹੋ ਜਿਹਾ ਗੁਰੂ ਦੀ ਹਾਜ਼ਰੀ ਦੇ ਵਿੱਚ ਕਹਾਣੀਆਂ ਘੜਨ ਵਾਲਾ ਬੰਦਾ, ਮੈਨੂੰ ਸ਼ੋਸ਼ੇ ਛੱਡਣ ਦੀ ਆਦਤ ਨਹੀਂ ਹੈਗੀ, ਨਾ ਮੈਨੂੰ ਜਬਲੀਆਂ ਮਾਰਨ ਦੀ ਆਦਤ ਹੈ। ਜੇ ਮੈਂ ਇਹ ਕਹਾਂ ਕਿ ਬਿਕਰਮ ਮਜੀਠੀਆ ਮੈਨੂੰ ਕਿਤੇ ਕਹਿੰਦਾ ਜੀ ਕਿ ਸਾਡਾ ਤਾਂ ਭਣੋਈ ਹੈ ਜਿਹੜਾ ਉਹੀ ਨਹੀਂ ਖਹਿੜਾ ਛੱਡਦਾ ਹੈਗਾ, ਅਕਾਲੀ ਦਲ ਦਾ ਬੇੜਾ ਡੋਬਤਾ, ਉਹ ਤੋਂ ਖਹਿੜਾ ਛਡਾਵੇ, ਇਹ ਗੱਲਾਂ 'ਚ ਗੱਲ ਬਣਦੀ ਹੈ ਕੋਈ? ਸੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਇਹ ਹੈ, ਜਿੰਨੇ ਬੰਦੇ ਨੇ 27 ਫੋਟੋਆਂ ਨੇ, ਤੁਹਾਨੂੰ ਫਾਰਵਰਡ ਕਰ ਦੇਣਾ। ਕੱਲੇ ਕੱਲੇ ਬੰਦੇ ਨੂੰ ਜਾ ਕੇ ਮਜੀਠੀਆ ਵਾਲੇ ਤਸੱਲੀ ਕਰਨ, ਤੁਸੀਂ ਮੀਡੀਆ ਵਾਲੇ ਤਸੱਲੀ ਕਰੋ। ਤੇ ਜੇ ਤਸੱਲੀ ਤੁਹਾਡੀ ਨਾ ਹੋਵੇ, ਸੁਣੋ, ਜੇ ਤੁਹਾਡੀ ਤਸੱਲੀ ਨਾ ਹੋਵੇ ਤੇ ਬਿਕਰਮ ਮਜੀਠੀਆ ਨੇ ਆਪਦੀ ਤਸੱਲੀ ਕਰਾਉਣੀ ਹੋਵੇ ਤੇ ਜਾਂ ਆਪਦੇ ਜਵਾਕਾਂ ਨੂੰ ਲੈ ਕੇ ਦਰਬਾਰ ਸਾਹਿਬ ਉਹ ਚੜ੍ਹ ਜੇ ਤੇ ਨਹੀਂ ਮੈਂ ਚੜ੍ਹਦਾ।
ਇਹ ਸ਼ੁਰਲੀ ਛੱਡੀ ਕਿਉਂ
ਕੀ ਬਦਨਾਮ ਕਰਨ ਦੀ ਗੱਲ
ਉਹ ਸੁਣ
ਮਜੀਠੇ ਨੂੰ ਲੈ ਕੇ?
ਹੈ ਜਾਂ ਫ੍ਰਿਕਸ਼ਨ ਪੈਦਾ ਕਰਨ ਦੀ ਗੱਲ ਹੈ ਕਿ?
ਤਾਂ ਉਹ ਯਾਰ ਮੇਰੀ ਗੱਲ ਸਮਝੋ, ਉਹਦੀ ਆਦਤ ਬਣ ਚੁੱਕੀ ਇਹ।
ਇਹ ਸ਼ੁਰਲੀ ਛੱਡੀ ਕਿਉਂ ਨੇ?
ਸ਼ੁਰਲੀ ਛੱਡੀ, ਸ਼ੁਰਲੀ ਕਿਉਂ ਛੱਡਦਾ ਉਹ?
ਉਹ ਤੁਸੀਂ ਹੁਣੇ ਕਿਹਾ ਨਾ ਸ਼ੁਰਲੀ ਛੱਡਦਾ।
ਉਹਨੂੰ ਅੱਜ ਤੱਕ ਕਦੇ ਬਿਕਰਮ ਮਜੀਠੀਆ ਨੂੰ ਕਿਸੇ ਨੇ ਸ਼ੁਰਲੀਆਂ ਦਾ ਜਵਾਬ ਦਿੱਤਾ ਨਹੀਂ ਹੈਗਾ, ਪਰ ਉਹਨੂੰ ਕਹੇ ਹੁਣ ਉਹਨੇ ਗਲਤ ਥਾਂ ਸਿੰਗ ਫਸਾਲੇ। ਇਹ ਅਮਨ ਅਰੋੜਾ ਹੈ, ਕਿਤੇ ਐਵੇਂ ਭੁਲੇਖੇ 'ਚ ਨਾ ਰਹਿ ਗਈ, ਸਾਰੇ ਭੁਲੇਖੇ ਦੂਰ ਕਰ ਦੂੰ ਤੇਰੇ ਮੈਂ।
ਅਰੋੜਾ ਸਾਹਿਬ, ਲੱਗਦਾ ਕਿ ਹੁਣ ਜਿੱਦਾਂ ਅੱਗੇ ਕਹਿੰਦੇ ਕਿ ਜਦੋਂ ਪਾਰਟੀ ਦੇ ਆਪਸੀ ਮਤਭੇਦ ਹੋ ਸਕਦੇ, ਪਾਰਟੀਆਂ ਦੇ ਮਤਭੇਦ ਹੋ ਸਕਦੇ ਨੇ, ਕਹਿੰਦੇ ਪਰਸਨਲੀ ਇੱਕੋ ਜਿਹੇ ਹੋ ਜਾਂਦੇ, ਕਿ ਲੱਗਦਾ ਕਿ ਉਹ ਇਨਸਾਨੀਅਤ ਤੌਰ ਤੇ ਵੀ ਕਿਸੇ ਦੂਸਰੇ ਪਾਰਟੀ ਨਾਲ ਬਹਿਣਾ ਔਖਾ ਹੋ ਗਿਆ?
ਮੈਂ ਆਹੀ ਤਾਂ ਹੁਣ ਮੈਂ ਇਹ ਉਸ ਦਿਨ ਬੈਠੇ ਸੀਗੇ, ਹੁਣ ਮੈਂ ਪਰਮਾਤਮਾ ਨੂੰ ਉਸ ਦਿਨ ਤਾਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਸੀਗੇ, ਹੁਣ ਮੈਂ ਤੁਹਾਡੇ ਮੀਡੀਆ ਦੇ ਸਾਹਮਣੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਗੁਰੂ ਸਾਹਿਬ ਇਹੋ ਜਿਹੇ ਬੰਦੇ ਨਾਲ ਕਦੇ ਆਪਦੀ ਹਜ਼ੂਰੀ 'ਚ ਨਾ ਬਿਠਾਇਓ ਮੈਨੂੰ, ਇਹੋ ਜਿਹੇ ਬੰਦੇ ਤੋਂ ਦੂਰ ਹੀ ਰੱਖਿਓ ਜਿਹੜੇ ਨਿਰੇ ਹੀ ਝੂਠ ਦਾ ਪਲੰਦਾ ਬੁਣਦੇ ਹੋਣ। ਸੋ ਬਿਕਰਮ ਮਜੀਠੀਆ ਦੁਬਾਰਾ ਚੈਲੰਜ ਕਰਦਾ, ਦੁਬਾਰਾ ਚੈਲੰਜ ਕਰਦਾ, ਤੀਜੀ ਵਾਰੀ ਕਰ ਰਿਹਾ।
ਯਾਨੀ ਕਹਿ ਲਈਏ,
ਜੇ ਤੁਹਾਡੀ ਗੱਲ ਸਹੀ ਹੈ ਕਿ ਬੱਬੂ ਤੀਰਜਿਆਂ ਦੇ ਫਾਰਮ ਤੇ ਇਹਨਾਂ ਫੋਟੋਆਂ ਦੇ ਵਿੱਚ ਮੈਂ ਤੁਹਾਡੇ ਨਾਲ ਕੋਈ ਸਿਆਸੀ ਗੱਲ ਵੀ ਕੀਤੀ ਹੋਵੇ, ਭਗਵੰਤ ਮਾਨ ਬਾਰੇ ਜਾਂ ਪੰਜਾਬ ਸਰਕਾਰ ਬਾਰੇ ਜਾਂ ਆਮ ਆਦਮੀ ਪਾਰਟੀ ਬਾਰੇ, ਜਾਂ ਕੋਈ ਤੁਸੀਂ ਮੇਰੇ ਨਾਲ ਕੀਤੀ ਹੋਵੇ, ਤੇ ਜਾਂ ਤਾਂ ਜਵਾਕਾਂ ਨੂੰ ਲੈ ਕੇ ਦਰਬਾਰ ਸਾਹਿਬ ਤੁਸੀਂ ਚੜ੍ਹ ਦੋ, ਨਹੀਂ ਭਰਾ ਮੈਂ ਚੜ੍ਹਦਾ।
ਯਾਨੀ ਹੁਣ ਜਿੰਨੇ ਆਮ ਆਦਮੀ ਪਾਰਟੀ ਦੇ ਲੀਡਰ ਨੂੰ ਬਚਿਆ ਕਰਨਗੇ ਦੂਸਰੀ ਸਿਆਸੀ ਪਾਰਟੀਆਂ ਦੇ, ਕਿਉਂਕਿ ਇਹ ਨਹੀਂ ਪਤਾ ਫਿਰ ਕੋਈ ਗੱਲ ਇਹੋ ਜਿਹੀ।
ਆ ਜਾ। ਉਹ ਯਾਰ ਬਚਨ, ਮੇਰੀ ਗੱਲ ਸਮਝੋ ਤੁਸੀਂ, ਤੁਸੀਂ ਗੱਲ ਨੂੰ ਸਮਝੋ ਇੱਕ ਮਿੰਟ ਯਾਰ।
ਉਹ ਯਾਰ ਇੱਧਰ ਆ ਯਾਰ,
ਜੇ ਕਿਤੇ ਕਿਸੇ ਸਿਆਸੀ ਪ੍ਰੋਗਰਾਮ ਤੇ ਚਲੋ ਅੱਡ ਗੱਲ ਹੈ, ਉੱਥੇ ਤਾਂ ਕਿਹਨੇ ਇਕੱਠੇ ਹੋਣਾ ਹੁੰਦਾ। ਜੇ ਕਿਸੇ ਧਾਰਮਿਕ ਸਮਾਜਿਕ ਪ੍ਰੋਗਰਾਮ ਤੇ ਇਕੱਠੇ ਹੋ ਜਾਂਦੇ ਆ ਤੇ ਉਹਦੇ ਵਿੱਚ ਉਹਦਾ ਤੁਸੀਂ ਰਾਹ 'ਚ ਬਾਅਦ 'ਚ ਸਿਆਸੀਕਰਨ ਕਰੋ, ਮੇਰੀ ਇਸ ਤੋਂ ਹਲਕੀ ਔਰ ਘਟੀਆ ਗੱਲ ਕੀ ਹੋਊਗੀ?
ਛੋਟੀ ਗੱਲ।
ਮੈਂ ਬਿਕਰਮਜੀਤ ਸਿੰਘ ਮਜੀਠੀਆ ਤੋਂ ਉਹਨਾਂ ਦੀਆਂ ਗੱਲਾਂ ਸੁਣ ਕੇ ਮੈਨੂੰ ਐਂ ਲੱਗਦਾ ਸੀ ਜਿਹੜਾ ਬੰਦਾ ਇੰਨੇ ਕੌਨਫੀਡੈਂਸ ਨਾਲ ਗੱਲ ਕਰਦਾ ਹੈ, ਮਾੜੀ ਮੋਟੀ ਕੋਈ ਸੱਚਾਈ ਸਿਰ ਪੈਰ ਹੋਊਗਾ, ਪਰ ਹੈ ਯਾਰ ਬੰਦਾ ਭਰਾ ਮੇਰਾ ਬਿਕਰਮ ਜੀ, ਤੁਸੀਂ ਬੰਦੇ ਹਲਕੇ ਨਿਕਲੇ।
ਠੀਕ ਹੈ, ਠੀਕ ਹੈ।
ਓਕੇ ਜੀ, thank you.
Hindi ਚ ਗੱਲ, ਇੱਕ ਮਿੰਟ ਛੋਟਾ ਜਿਹਾ।
ਲੈ ਟਾਈਮ
ਹੋ ਗਈ, ਸਵਾਲ ਹੋ ਗਿਆ, ਹੋ ਗਿਆ।
ਤੁਸੀਂ ਲੇਟ ਆਏ ਹੋ, ਲੇਟ ਆਏ ਹੋ।
ਇਹ ਹਿੰਦੀ ਚ ਗੱਲ ਹੈ ਥੋੜਾ ਆ ਵੀ।
ਹੁਣ ਜਿਹੜੀ ਗੱਲ ਹੁਣ ਮੈਨੂੰ ਨਾ ਸਵਾਲ ਕਰੇ, ਹੁਣ ਜਾ ਕੇ ਉਹਨੂੰ ਪੁੱਛਿਓ।
ਨਹੀਂ, ਇੱਕ ਮਿੰਟ, ਹਿੰਦੀ ਚ ਕਰਨੀ ਨਾ।
ਉਹ ਬਸ ਹੋ ਗਈ ਯਾਰ।
ਧੰਨਵਾਦ ਸਰ।
ਆ ਯਾਰ, ਕਿੰਨਾ ਸੀ ਯਾਰ?
ਤਾਂ ਚੰਡੀਗੜ੍ਹ ਦੇ ਵਿੱਚ ਕੈਬਨਿਟ ਮੰਤਰੀ ਤੇ ਪੰਜਾਬ ਆਪ ਪ੍ਰਧਾਨ ਅਮਨ ਅਰੋੜਾ ਦੇ ਵੱਲੋਂ ਪ੍ਰੈਸ ਨੂੰ ਸੰਬੋਧਨ ਕੀਤਾ ਗਿਆ ਠੀਕ ਕੈਬਨਿਟ ਮੀਟਿੰਗ ਤੋਂ ਪਹਿਲਾਂ। ਇਸ ਮੌਕੇ ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਕਈ ਗੱਲਾਂ ਨੇ ਜਿਹੜੀਆਂ ਕੀਤੀਆਂ ਨੇ। ਉਹਨਾਂ ਨੇ ਕਿਹਾ ਕਿ ਮੈਂ ਝੂਠ ਨਹੀਂ ਬੋਲਦਾ, ਬਿਕਰਮ ਮਜੀਠੀਆ ਝੂਠ ਬੋਲਦੇ ਨੇ। ਜੇਕਰ ਬਿਕਰਮ ਮਜੀਠੀਆ ਕਹਿੰਦੇ ਨੇ ਕਿ ਸੱਚ ਬੋਲਦੇ ਨੇ ਤਾਂ ਅਸੀਂ ਦਰਬਾਰ ਸਾਹਿਬ ਚੜ੍ਹਦੇ ਹਾਂ।